ਤੁਮਾਰੀ ਸਰਣ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣਹਾਰ ਦਇਆਲਾ, ਨਾਨਕ ਘਰ ਕੇ ਗੋਲੇ। ਸੁ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਆਪਣੇ ਲੋਭ ਕਉ ਕੀਨੋ ਮੀਤ, ਸਗਲ ਮਨੋਰਥ ਮੁਕਤ ਪਦ ਦੀਤ। ਆਪਣੇ ਲੋਭ ਕਉ ਕੀਨੋ ਮੀਤ, ਸਗਲ ਮਨੋਰਥ ਮੁਕਤ ਪਦ ਦੀਤ। ਐਸਾ ਮੀਤ ਕਰਹੁ ਸਭ ਕੋਏ, ਜਾਂ ਤੇ ਬਿਰਥਾ ਕੋਇ ਨ ਹੋਏ। ਰਹਾਉ। ਆਪਣੇ ਸੁਆਏ ਹਿਰਦੈ ਲੈ ਧਾਰਿਆ, ਦੂਖ ਦਰਦ ਰੋਗ ਸਗਲ ਬਿਦਾਰਿਆ। ਰਸਨਾ ਗੀਧੀ ਬੋਲਤ ਰਾਮ, ਪੂਰਨ ਹੋਏ ਸਗਲੇ ਕਾਮ। ਅਨਕ ਬਾਰ ਨਾਨਕ ਬਲਿਹਾਰਾ, ਸਫਲ ਦਰਸ਼ਨ ਗੋਬਿੰਦ ਹਮਾਰਾ। ਅਨਕ ਬਾਰ ਨਾਨਕ ਬਲਿਹਾਰਾ, ਸਫਲ ਦਰਸ਼ਨ ਗੋਬਿੰਦ ਹਮਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਪਾਵਨ ਪਵਿੱਤਰ ਸ਼ਬਦ ਜਿਸ ਦਾ ਪਾਠ ਆਪ ਗੁਰੂ ਕੀ ਸੰਗਤ ਨੇ ਸਰਵਣ ਕੀਤਾ ਹੈ, ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦਾ ਰਾਗ ਗਉੜੀ ਦੇ ਵਿੱਚ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਹੈ, ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਅੰਗ 195 ਤੇ ਸੁਭਾਏਮਾਨ ਹੈ। ਸ਼ਬਦ ਦੀਆਂ ਰਹਾਉ ਵਾਲੀਆਂ ਪੰਕਤੀਆਂ ਨੇ ਕਿ ਐਸਾ ਮੀਤ ਕਰਹੁ ਸਭ ਕੋਏ, ਜਾਤੇ ਬਿਰਥਾ ਕੋਇ ਨਾ ਹੋਏ। ਹਜ਼ੂਰ ਕਹਿੰਦੇ ਨੇ, ਮਿੱਤਰ ਬਣਾਉਣਾ ਤੇ ਇਹੋ ਜਿਹੇ ਸ਼ਖਸੀਅਤ ਨੂੰ ਮਿੱਤਰ ਬਣਾ, ਉਹ ਮਿੱਤਰ ਐਸਾ ਹੋਵੇ ਕਿ ਜਿਹਦੇ ਦਰ ਤੋਂ ਖਾਲੀ ਕੋਈ ਵੀ ਨਾ ਮੁੜਿਆ ਹੋਵੇ। ਐਸਾ ਕੌਣ ਹੈ ਫਿਰ? ਗੁਰੂ ਮਹਾਰਾਜ ਕਹਿੰਦੇ ਨੇ ਕਿ ਐਸਾ ਤੇ ਇੱਕ ਪ੍ਰਮਾਤਮਾ ਹੀ ਹੈ ਕਿ ਜਿਹੜਾ ਸਭ ਨੂੰ ਦਿੰਦਾ ਹੈ, ਜਿਹੜਾ ਸਭ ਕੁਝ ਹੀ ਦਿੰਦਾ ਹੈ। ਇਸ ਲਈ ਹਜ਼ੂਰ ਨੇ ਜਿਹੜਾ ਇਸ ਪਾਵਨ ਪਵਿੱਤਰ ਸ਼ਬਦ ਦੇ ਵਿੱਚ ਉਪਦੇਸ਼ ਕੀਤਾ ਹੈ, ਉਹ ਇਹ ਕਿ ਮਿੱਤਰ ਮਨੁੱਖ ਨੇ ਕਿਹਨੂੰ ਬਣਾਉਣਾ ਹੈ। ਅੱਜ ਅਸੀਂ ਯਾਰ ਸ਼ਬਦ ਜਿਹੜਾ ਹੈ, ਇਹਨੂੰ ਬੜੇ ਨੀਵੇਂ ਪੱਧਰ ਦਾ ਸਮਝ ਲੈਂਦੇ ਹਾਂ। ਹਜ਼ੂਰ ਨੇ ਬਾਣੀ ਦੇ ਵਿੱਚ ਪਰਮੇਸ਼ਰ ਨੂੰ ਯਾਰ ਵੀ ਆਖਿਆ ਹੈ। ਜਦੋਂ ਅਸੀਂ ਇਹ ਬਚਨ ਪੜ੍ਹਦੇ ਹਾਂ ਕਿ ਸੁਣ ਯਾਰ ਹਮਾਰੇ ਸੱਜਣ, ਇੱਕ ਕਰੋ ਬੇਨੰਤੀਆ। ਉੱਥੇ ਯਾਰ ਜਿਹੜਾ ਹੈ ਉਹ ਉਸ ਪਰਮੇਸ਼ਰ ਨੂੰ ਆਖਿਆ। ਬਾਣੀ ਦੇ ਵਿੱਚ ਇਹਦੇ ਲਈ ਸਮਾਨ ਅਰਥ ਵਾਲੇ ਸ਼ਬਦ ਆਏ ਨੇ, ਮਿੱਤ, ਮਿੱਤਰ, ਮੀਤ, ਯਾਰ, ਸਾਜਣ, ਹੋਰ ਬਹੁਤ ਸਾਰੇ ਇਸ ਤਰ੍ਹਾਂ ਦੇ ਅੱਖਰ ਜਿਹੜੇ ਨੇ, ਸੱਜਣ, ਸਾਜਣ, ਇਹ ਬਹੁਤ ਸਾਰੇ ਅੱਖਰ ਆਏ ਨੇ। ਪਰ ਇਸ ਸ਼ਬਦ ਦੇ ਵਿੱਚ ਜਿਹੜਾ ਉਪਦੇਸ਼ ਇਹ ਹੈ ਕਿ ਮਿੱਤਰ ਉਹਨੂੰ ਬਣਾ ਜਿਹਦੇ ਦਰ ਤੋਂ ਕੋਈ ਵੀ ਖਾਲੀ ਨਹੀਂ ਮੁੜਿਆ। ਬੜਾ ਪਿਆਰਾ ਇਹ ਸ਼ਬਦ ਹੈ ਕਿ ਐਸਾ ਮੀਤ ਕਰੋ ਸਭ ਕੋਏ। ਹਜ਼ੂਰ ਨੇ ਇੱਕ ਥਾਂ ਇਹ ਵੀ ਸਮਝਾਇਆ ਹੈ ਕਿ ਇਹ ਗੱਲ ਨੂੰ ਸਮਝਦਾ ਵੀ ਕੋਈ ਕੋਈ ਹੈ, ਕੋਈ ਟਾਵਾਂ ਟਾਵਾਂ ਇਹ ਸਮਝ ਰਿਹਾ ਹੈ ਕਿ ਮਿੱਤਰ ਅਸਲ ਦੇ ਵਿੱਚ ਹੈ ਕਿਹੜਾ। ਹਜ਼ੂਰ ਕਹਿੰਦੇ ਨੇ, ਕੋਈ ਜਾਣੈ ਕਵਨ ਈਹਾ ਜਗ ਮੀਤ। ਇਸ ਸੰਸਾਰ ਦੇ ਵਿੱਚ ਬੰਦੇ ਦਾ ਸਭ ਤੋਂ ਸੱਚਾ ਮਿੱਤਰ ਕਿਹੜਾ ਹੈ? ਕਹਿੰਦੇ ਨੇ ਇਹ ਵੀ ਕੋਈ ਕੋਈ ਜਾਣਦਾ ਹੈ। ਇਹ ਸਮਝ ਹੀ ਨਹੀਂ ਅਜੇ ਤੱਕ ਮਨੁੱਖ ਨੂੰ ਪਈ ਕਿ ਆਖਰ ਮੇਰਾ ਮਿੱਤਰ ਹੈ ਕੌਣ ਹੈ। ਫਿਰ ਹਜ਼ੂਰ ਨੇ ਇਸ ਪਾਵਨ ਸ਼ਬਦ ਵਿੱਚ ਜਿਹੜਾ ਸੰਖੇਪ ਜਿਹਾ ਉਪਦੇਸ਼ ਦਿੱਤਾ ਹੈ ਨਾ ਕਿ ਆਪਣੇ ਲੋਭ ਕੋ ਕੀਨੋ ਮੀਤ। ਸਾਹਿਬ ਕਹਿੰਦੇ ਨੇ ਬੇਸ਼ੱਕ ਆਪਣੇ ਲੋਭ ਵਾਸਤੇ ਉਹ ਰੱਬ ਨੂੰ, ਉਹ ਗੋਬਿੰਦ ਨੂੰ, ਉਸ ਪਰਮੇਸ਼ਰ ਨੂੰ ਮਿੱਤਰ ਬਣਾ ਲਿਆ, ਪਰ ਫਿਰ ਵੀ ਜੇ ਤੂੰ ਮਨੋਂ ਉਹਦੇ ਅੱਗੇ ਝੁਕਦਾ ਮੈਂ, ਲੋਭ ਲਈ ਹੀ ਝੁਕ ਰਿਹਾ ਮੈਂ, ਤੇ ਸਗਲ ਮਨੋਰਥ, ਉਹ ਤੇਰੇ ਸਾਰੇ ਮਨੋਰਥ ਫਿਰ ਵੀ ਪੂਰੇ ਕਰਦਾ। ਇੱਥੋਂ ਤੱਕ ਕਿ ਮੁਕਤ ਪਦ ਦੀਤ, ਜੇ ਝੋਲੀ ਅੱਡ ਕੇ ਉਹਦੇ ਕੋਲੋਂ ਆਪਣੇ ਲਾਲਚ ਲਈ ਮੋਕਸ਼ ਵੀ ਮੰਗਿਆ ਤੇ ਉਹ ਵੀ ਝੋਲੀ ਦੇ ਵਿੱਚ ਪਾਇਆ ਹੈ ਉਸਨੇ। ਆਪਣੇ ਸਵਾਏ, ਹਜ਼ੂਰ ਕਹਿਣ ਲੱਗੇ ਬੇਸ਼ੱਕ ਆਪਣੇ ਸਵਾਰਥ ਦੇ ਲਈ ਉਹਨੂੰ ਹਿਰਦੇ ਵਿੱਚ ਧਾਰਨ ਕੀਤਾ ਹੈ ਨਾ, ਫਿਰ ਵੀ ਉਹਨੇ ਦੁੱਖ ਦਰਦ ਅਰੋਗ ਸਗਲ ਬਿਦਾਰਿਆ। ਆਪਣੇ ਸਵਾਏ ਹਿਰਦੈ ਲੈ ਧਾਰਿਆ। ਆਪਣੇ ਸਵਾਰਥ ਦੇ ਲਈ ਵੀ ਜੇ ਉਹ ਪਰਮੇਸ਼ਰ ਨੂੰ ਹਿਰਦੇ ਵਿੱਚ ਵਸਾਇਆ ਹੈ ਨਾ, ਤੇ ਉਹ ਇਹੋ ਜਿਹਾ ਏਡਾ ਦਇਆਵਾਨ ਹੈ ਕਿ ਉਹਨੇ ਦੁੱਖ ਦਰਦ ਰੋਗ ਸਗਲ ਬੇਦਾਰਿਆ, ਫਿਰ ਵੀ ਉਹਨੇ ਸ਼ਰਨ ਵਿੱਚ ਆਉਣ ਵਾਲੇ ਦਾ ਦੁੱਖ ਦਰਦ ਸਾਰਾ ਹੀ ਦੂਰ ਕਰ ਦਿੱਤਾ ਹੈ। ਤੇ ਜਿਹਦੀ ਰਸਨਾ ਕਿਤੇ ਉਹਦਾ ਨਾਮ ਉਚਾਰਨ ਦੀ ਤਾਂਘ ਰੱਖਦੀ ਹੈ ਨਾ, ਉਹਦੇ ਸਾਰੇ ਮਨੋਰਥ ਪੂਰੇ ਹੋ ਜਾਂਦੇ ਨੇ। ਇਸ ਲਈ ਹਜ਼ੂਰ ਕਹਿੰਦੇ ਨੇ ਮੈਂ ਤੇ ਉਹ ਸੱਚੇ ਰੱਬ ਤੋਂ ਕੁਰਬਾਨ ਜਾਂਦਾ ਵਾਂ। ਅਨਕ ਬਾਰ ਨਾਨਕ ਬਲਿਹਾਰਾ, ਸਫਲ ਦਰਸ਼ਨ ਗੋਬਿੰਦ ਹਮਾਰਾ।